ਸ਼ਹਿਰ ਕੈਂਪੇਨ ਆ ਉਹਦੇ ਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ 12 ਕਿਲੋ ਤੋਂ ਪਲੱਸ ਹੀਰੋਇਨ ਫੜੀ ਹੈ ਤੇ ਚਾਰ ਮੁਲਜ਼ਮ ਹੋਰ ਫੜੇ ਨੇ ਬੇਸਿਕਲੀ ਇਹ ਤਰਨਤਾਰਨ ਤੇ ਅੰਮ੍ਰਿਤਸਰ ਰੂਰਲ ਏਰੀਆ ਚ ਜਿਹੜੇ ਆਪਰੇਟ ਕਰਦੇ ਆ ਟੋਟਲ ਜਿਹੜੀ ਰਿਕਵਰੀ ਇਸ ਕੇਸ ਦੇ ਵਿੱਚ ਪਹਿਲਾਂ 8 ਕਿਲੋ ਹੁੰਦੀ ਹੈ 5 ਜਿਹਦੇ ਬਾਰੇ ਤੁਹਾਨੂੰ ਪਹਿਲਾਂ ਬਰੀਫ ਕੀਤਾ ਜਾਂਦਾ ਚਾਰਡੇ ਦੇ ਪੁਲਿਸ ਸਟੇਸ਼ਨ ਦੇ ਵਿੱਚ ਜਿਹੜੇ ਐਫ ਆਈ ਆਰ ਹੈ ਉਹ ਚ 5 ਮੁਲਜ਼ਮ ਫੜੇ ਸੀਗੇ ਉਹਨਾਂ ਦੀ ਪੁੱਛਗਿੱਛ ਤੋਂ ਅੱਗੇ ਗੱਲ ਚੱਲੀ ਇੱਕ ਗੁਰਸੇਵਕ ਤੇ ਜਿਹੜਾ ਪਹਿਲੇ ਕੇਸ ਦਾ ਮੁਲਜ਼ਮ ਸੀ 8 ਕਿਲੋ ਵਾਲਾ ਉਸੇ ਲੜੀ ਦੇ ਵਿੱਚ ਉਹਨੇ ਦੱਸਿਆ ਕਿ ਇੱਕ ਪਿਓ ਪੁੱਤ ਨੇ ਗੁਰਪੇਜ ਤੇ ਗੁਰਦਿਤ ਇਹ ਨਾਰਲਾ ਪਿੰਡ ਤਰਨਤਾਰਨ ਡਿਸਟ੍ਰਿਕਟ ਦਾ ਉੱਥੋਂ ਦੇ ਰਹਿਣ ਵਾਲੇ ਆ ਇਹ ਦੋਨੋਂ ਇੱਕ ਪਾਕ ਬੇਸਡ ਸਮਗਲਰ ਦੇ ਵਿੱਚ ਨਵਾਂ ਆਇਆ ਪਠਾਨ ਉਹਦੇ ਨਾਲ ਇਨ ਟੱਚ ਸੀਗੇ ਤੇ ਹਿਰੋਇਨ ਦਾ ਵੱਡਾ ਕੰਮ ਕਰ ਰਹੀ ਸੀ ਉਸ ਏਰੀਏ 'ਚ ਗੁਰਪ੍ਰੀਤ ਸਿੰਘ ਜਿਹੜਾ ਫਾਦਰ ਆ ਉਹਦਾ ਦੋਸਤ ਸੀਗਾ ਮਲਕੀਤ ਸਿੰਘ ਹੈਗਾ ਮਤਲਬ ਉੱਥੇ ਉਹਨਾਂ ਨੇ ਆਪਸ 'ਚ ਆ ਜਿਹੜੀ ਮਿਹਲੀ ਭੁਗਤ ਨਾਲ ਕਿਉਂਕਿ ਡਲ ਪਿੰਡ ਜਿਹੜਾ ਮਲਕੀਤ ਸਿੰਘ ਦੇ ਜਿਹੜੇ ਖੇਤ ਨੇ ਚਰੀ ਵਗੈਰਾ ਬੀਜਦਾ ਉੱਥੇ ਡਰਾਪਿੰਗ ਕਰਾਉਂਦੇ ਸੀ ਕੋਆਰਡੀਨੇਟਸ ਦੇ ਕੇ ਅਕ੍ਰਾਸਸ ਦਾ ਇੰਟਰਨੈਸ਼ਨਲ ਬਾਰਡਰ ਡਰੋਨ ਰਹੀਂ ਔਰ ਚਰੀ ਦੇ ਖੇਤ ਚ ਤੁਹਾਨੂੰ ਪਤਾ ਹੀ ਹੈ ਕਿ ਚੀਜ਼ ਆ ਕੇ ਡਿੱਗਦੀ ਹੈ ਤੇ ਛੁੱਪ ਜਾਂਦੀ ਹੈ ਆਪਣੇ ਖੇਤ ਦੇ ਵਿੱਚ ਉਹ ਚੁਕਣੀ ਬੜੀ ਸੌਖੀ ਹੈ ਮਲਕੀਤ ਸਿੰਘ ਦਾ ਵੀ ਰਾਫਤਾ ਬਾਹਰ ਸੀਗਾ ਤੇ ਗੁਰਪੇਜ ਤੇ ਗੁਰਦੇਤ ਜਿਹੜੇ ਪਿਓ ਪੋਤੇ ਨੂੰ ਨਾਲ ਵਰਤਦੇ ਸੀ ਕਿਉਂਕਿ ਇਹ ਜ਼ਮੀਨ ਵੀ ਉੱਥੇ ਹੀ ਸੀਗੀ ਉਹਨਾਂ ਤੋਂ ਪਹਿਲਾਂ ਜਿਹੜੀ ਹੈ 10 ਕਿਲੋ ਹਿਰਨ ਫੜੀ ਗਈ ਇਹ ਇਹਨਾਂ ਨੇ ਆਪਣੇ ਮੱਝਾਂ ਵਾਲੇ ਜਿਹੜਾ ਉਹ ਹੁੰਦਾ ਵਾੜਾ ਉਹਦੇ ਚ ਟੋਆ ਪੁੱਟ ਕੇ ਤੇ ਪਲਾਸਟਿਕ ਦੇ ਵਿੱਚ ਦੱਬੀ ਹੋਈ ਸੀ ਉਥੋਂ ਰਿਕਵਰ ਕੀਤੀ ਗਈ ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਤੇ ਅਗਲੀ ਜਿਹੜੀ ਕਾਰਵਾਈ ਆ ਪਾਕਿਸਤਾਨ ਬੇਸ ਸਮਗਲਰਸ ਨੂੰ ਟਰੈਕ ਕਰਦੇ ਹੋਏ ਗੁਰਜੀਤ ਸਿੰਘ ਅਜਨਾਲਾ ਏਰੀਆ ਦਾ ਰਹਿਣ ਵਾਲਾ ਇੱਕ ਬੰਦਾ ਉਹ ਫੜਿਆ ਉਹ ਤੋਂ ਸਾਨੂੰ 2 ਕਿਲੋ ਹਿਰੋਇਨ ਤੇ ਇੱਕ ਬੜਾ ਸਵਿਸ਼ੇਕੇਟਡ 0.30 ਬੋਰ ਦਾ ਪਿਸਟਲ ਮਿਲਿਆ ਜੋ ਕਿ ਉਹਨੇ ਆਪਣੇ ਬਿਸਤਰੇ ਦੇ ਵਿੱਚ ਆਪਣੇ ਜਿਹੜੇ ਹੁੰਦੀ ਹੈ ਜਿਹਨੂੰ ਦਰੀ ਕਹਿ ਸਕਦੇ ਆ ਇਕ ਦੱਲਾ ਉਹਦੇ ਵਿੱਚ ਲੁਕੋ ਕੇ ਰੱਖਿਆ ਹੋਇਆ ਸੀਗਾ ਤੋਂ ਮੈਂ ਸਮਝਦਾ ਕਿ ਬਹੁਤ ਵੱਡਾ ਇਹ ਇੱਕ ਜਿਹੜਾ 카rtel ਦਾ ਡਰੱਗ ਦਾ ਉਸਮੈਸ਼ ਹੋਇਆ ਜੇ ਟੋਟਲ ਇਸ ਕੇਸ ਦੀ ਰਿਕਵਰੀ ਦੇਖੀ ਤਾਂ 20 ਕਿਲੋ 193 ਗ੍ਰਾਮ ਹੋ ਜਾਂਦੀ ਹੈ ਲੇਟੈਸਟ ਜਿਹੜੀ ਰਿਕਵਰੀ ਇਹਦੇ ਚ ਹੋਈ ਹੈ 12 ਕਿਲੋ ਤੇ ਤਕਰੀਬਨ 6 ਗ੍ਰਾਮ ਹੈ ਸੋ ਇਹਦੇ ਵਿੱਚ ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਕਿ ਪਖਾਨ ਨਾਮ ਦਾ ਸਮਗਲਰ ਹੈ ਦੂਜੀ ਗੱਲ ਅਜਨਾਲਾ ਸੈਕਟਰ ਦੇ ਵਿੱਚ ਫਲੱਡ ਔਨ ਕਰਕੇ ਤਰਨ ਤਰਨ ਸੈਕਟਰ ਕਾਫੀ ਇਹਨਾਂ ਨੇ ਐਕਟੀਵੇਟ ਕੀਤਾ ਸੀ ਪਾਕਪੇਸ ਸਮਗਲਰਸ ਨੇ ਔਰ ਇਹਦੇ ਰিসিਵਰ ਨੇ ਇਸ ਤੋਂ ਇਲਾਵਾ ਜਿਹੜੀ ਇੰਪੋਰਟੈਂਟ ਗੱਲ ਹੈ ਗੁਰਜੀਤ ਸਿੰਘ ਜਿਹੜਾ ਇਹ ਨਾਲੇ ਏਰੀਆ ਦਾ ਰਹਿਣ ਵਾਲਾ ਬੰਦਾ ਹੈ ਉਹ ਕੋਟਲੀ ਸਾਕਾ ਪਿੰਡਾ ਉਹਦਾ ਉਹ ਬੰਦਾ ਨਾਟ ਓਨਲੀ ਹੀਰੋਇਨ ਦੇ ਵਿੱਚ ਪਠਾਨ ਦੀ ਇਹ ਕੰਸਾਈਨਮੈਂਟ ਚੁੱਕ ਰਿਆ ਸੀ ਵੈਪਨ ਦੀਆਂ ਵੀ ਤੇ ਅੱਗੇ ਹਵਾਲਾ ਦੇ ਵਿੱਚ ਵੀ ਉਹਦਾ ਕਾਫੀ ਰੋਲ ਆਇਆ ਔਰ ਇਹਨੂੰ ਅਸੀਂ ਹੋਰ ਡੀਪਲੀ ਇਨਵੈਸਟੀਗੇਟ ਕਰ ਰਹੇ ਆ ਸੋ ਇਹਦੇ ਵਿੱਚ ਮੈਂ ਦਿੱਲੀ ਮੁਬਾਰਕਬਾਦ ਦਿੰਦਾ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਨੂੰ ਹਰਪਾਲ ਸਿੰਘ ਸਾਡੇ ਏਡੀਸੀਪੀ ਸਾਹਿਬ ਆਪਣੇ ਸ਼ਿਵਦਰਸ਼ਨ ਸਾਡੇ ਏਸੀਪੀ ਵੈਸਟ ਔਰ ਇਨਸਪੈਕਟਰ ਵਿਨੋਦ ਕੁਮਾਰ ਤੇ ਇਹਨਾਂ ਦੀ ਟੀਮ ਨੇ ਜਿਨ੍ਹਾਂ ਨੇ ਬਹੁਤ ਵਧੀਆ ਹੈ ਸਕਸੈਸਫੁਲ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦੇ ਕੇ ਟੋਟਲ 9 ਮੁਲਜ਼ਮ ਇਚ ਫੜੇ ਆ ਤੇ 20 ਕਿਲੋ ਪਲੱਸ ਜਿਹੜੀ ਹਿਰੋਇਨ ਬਰਾਮਦ ਹੋਈ ਹੈ ਲੇਟੈਸਟ ਜਿਹੜੀ ਅੱਜ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਰਹੀ ਉਹ 12 ਕਿਲੋ ਤੇ 6 ਗ੍ਰਾਮ ਹੈ ਤੇ ਨਾਲ ਇੱਕ ਸਫਿਸਟੀਕੇਟਿਡ 30 ਬੋਰ ਦਾ ਪਿਸਟਲ ਤੇ ਮੈਗਜ਼ੀਨ ਇਹ ਫੜੇ ਗਏ ਪੰਜ ਪਹਿਲਾਂ ਤੇ ਚਾਰ ਹੋਣਾ ਜੀ ਇਸਰ ਅਜਨਾਲਾ ਜਿਹੜਾ ਫਲਰਟ ਆਇਆ ਤੇ ਮਨੇ ਉਨطرف ਨਾਲ ਸੈਕਟਰ ਐਕਟਿਵ ਕਰ ਲਿਆ ਮਤਲਬ ਉਧਰ ਵੀ ਇਹਨਾਂ ਦੇ ਹਾਂਜੀ ਇਹਦੀ ਪੁੱਛ ਕੇ ਇਹੀ ਆਇਆ ਕਿਉਂਕਿ ਪਠਾਨ ਲਿੰਕ ਦੋਨੇ ਪਾਸੇ ਸੀਗਾ ਜੇ ਆਪਾਂ ਦੇਖੀਏ ਗੁਰਜੀਤ ਜਿਹੜਾ ਉਹ ਅjnਾਲਾ ਸੈਕਟਰ ਦਾ ਰਹਿਣ ਵਾਲਾ ਤੇ ਇਸ ਲਿੰਕ ਨਾਲ ਪਤਾ ਲੱਗਿਆ ਕਿ ਉਹ ਜਿਹੜੀ ਉਧਰ ਡਰਾਪਿੰਗ ਜਾਦਾ ਸ਼ੁਰੂ ਕਰ ਦਿੱਤੀ ਹਾਂਜੀ ਤੇ ਗੁਰਪੇਜ ਗੁਰਦਿੱਤ ਦੋਨੇ ਪਿਓ ਪੁੱਤ ਇਕੱਠੇ ਹੋ ਗਏ ਗੁਰਪੇਜ ਦਾ ਦੋਸਤ ਮਲਕੀਤ ਸਿੰਘ ਇਹਦਾ ਮਲਕੀਤ ਦੇ ਜਿਹੜੇ ਖੇਤ ਨੇ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਨੇ ਦਲਪਿੰਡ ਦੇ ਵਿੱਚ ਤੇ ਚਰੀ ਜਿਹਾ ਤੁਹਾਨੂੰ ਮੈਂ ਜਿਵੇਂ ਦੱਸਿਆ ਕਲਟੀਵੇਸ਼ਨ ਦੇ ਵਿੱਚ ਉੱਥੋਂ ਦੇ ਕੋਆਰਡੀਨੇਟ ਦਿੰਦੇ ਸੀਗੇ ਉਥੇ ਡਰਾਪਿੰਗ ਕਰਕੇ ਚੁਪ ਕਰਕੇ ਕੱਢ ਲਿਆ ਹੁੰਦੇ ਸੀ ਜੀ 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 ਸਰ ਜੀ ਤੁਸੀਂ ਮੱਜਾਂ ਨਹੀਂ ਵਾੜਦੇ ਮਤਲਬ ਅਲੱਗ ਅਲੱਗ ਨਹੀਂ ਮੱਜਾਂ ਦਾ ਤਾਂ ਉਹਨਾਂ ਨੇ ਆਪਣੇ ਏਰੀਆ ਉਹਨਾਂ ਦੇ ਘਰਾਂ ਚੋਂ ਹੀ ਮਿਲਿਆ ਨਾ ਜੀ ਪਠਾਨਾਂ ਦਾ ਪਾਕਿਸਤਾਨ ਦਾ ਹਾਂ ਜੀ ਪਾਕਿਸਤਾਨ ਬੇਸ ਸਮਗਲਰ ਹੈ ਜੀ ਪਹਿਲਾਂ ਵੀ ਇੱਕ ਦੋ ਅ ਇਨਵੈਸਟੀਗੇਸ਼ਨ 'ਚ ਆਇਆ ਹੈ ਨਾਮ WhatsApp ਜਿਹੜਾ ਐਪ ਹੈ ਯੂਜ਼ ਕਰ ਰਹੇ ਸੀ ਵਰਚੁਅਲ ਨੰਬਰਸ ਦੇ ਨਾਲ ਤਾਂ ਤਾਂ ਕਿ ਵੀ ਡਿਟੈਕਸ਼ਨ ਨਾ ਹੋ ਸਕੇ ਜਿਹੜਾ ਚਾਚਾ ਦਾ ਨਾਮ ਆਇਆ ਸੀ ਪਿਛਲੇ ਪਾਸੋਂ ਜਿਹੜੀ ਅਕਤੂਬਰ ਉਹ ਆ ਉਸਦੇ ਪਠਾਨ ਦੇ ਚਾਚੇ ਦੇ ਅਲੱਗ ਅਲੱਗ ਦੋਨੇ ਨੇ ਜੀ ਹੋ ਸਕਦਾ ਉਧਰ ਆਪਸ ਇਕੱਠੇ ਹੋਣ ਪਰ ਇੱਥੇ ਡਿਫਰੈਂਟ ਬੰਦਾ ਇੱਕ ਸਾਹਮਣੇ ਆਇਆ ਉਹਦੀ ਹੁਣ ਆਈਡੈਂਟੀਫਿਕੇਸ਼ਨ ਤੁਹਾਨੂੰ ਪਤਾ ਜਿਹੜੇ ਬਾਹਰਲੇ ਬੰਦੇ ਆਪਣਾ ਉਹਨਾਂ ਕੀ ਨਿਕਨੇਮ ਜਾਂ ਕੋਈ ਜਿਹੜੀ ਐਲੀਆਸ ਵਰਤਮੁਰਤ ਲੈਂਦੇ ਨੇ ਪੰਚਾਇਤੀ ਪਖਾਨ ਤੋਂ ਲਿਖੀ ਦੇ ਵੀ ਉਧਰੇ ਵੀ ਤੇ ਚਾਹਤੇ ਪਹੁੰਚਦੇ ਨੇ ਪੰਚਾਇਤੀ ਲਿਖਿਆ ਅਮਰ ਨੇ ਦੇਖੋ ਪਤਾ ਕੀ ਹੈ ਜੀ ਉਹਦੇ ਚ ਆਪਣੇ ਕੋਲ ਚਾਚਾ ਆਇਆ ਸੀਗਾ ਜਿਹੜਾ ਪਹਿਲਾਂ ਸੀ ਗੁਰਸੇਵਕ ਵਿਸ਼ਾਲਦੀਪ ਗੁਰਪ੍ਰੀਤ ਅਰਸ਼ਦੀਪ ਵਾਲਾ ਮੋਡਿਊਲ ਇਹਦੇ ਜਿਹੜੇ ਗੁਰਪੇਜ ਗੁਰਦੇਤ ਮਲਕੀਤ ਤੇ ਗੁਰਜੀਤ ਨੇ ਇਹ ਪਠਾਨ ਨਾਲ ਰਿਲੇਸ਼ਨ ਰਾਇਏ ਨੇ ਪਰ ਗੁਰਸੇਵਕ ਜਿਹੜਾ ਪਹਿਲੇ ਕੇਸ ਦਾ ਸੀ ਉਹਦੇ ਰਾਹੀਂ ਇਹ ਗੱਲ ਪਤਾ ਲੱਗੀ ਸੀ ਵੀ ਇਹ ਪਿਓ ਪੁੱਤ ਜਿਹੜੇ ਗੁਰਪੇਜ ਤੇ ਗੁਰਦੇਤ ਤੇ ਕੰਮ ਕਰ ਰਹੇ ਸੋ ਉਹਦੇ ਤੇ ਪੁਲਿਸ ਨੇ ਆਪਣਾ ਆਪਰੇਸ਼ਨ ਲਾਂਚ ਕੀਤਾ ਤੇ ਬੰਦੇ ਫੜੇ ਸਤ ਤੁਸੀਂ ਉਸ ਦਾ ਵੀ ਨਿਗਰ ਰੱਖ ਰਹੇ ਕਿ ਦੁਨੀਆ ਬਾਰਡਰ ਤੇ ਪੂਜ ਮਿਲਦਾ ਨਹੀਂ ਦੱਸ ਕੇ ਜਦੋਂ ਦੇਖੋ ਬੀਐਸਐਫ ਉਥੇ ਕੰਮ ਕਰ ਰਹੀ ਹੈ ਆਲਰੇਡੀ ਬਹੁਤ ਡੀਪਲੀ ਪਰ ਜਿਹੜਾ ਬੰਦਾ ਓਨਰ ਹੈ ਉਹਨੂੰ ਉੱਥੇ ਕੋ ਕੱਢ ਨਹੀਂ ਸਕਦਾ ਨਾ ਇਹ ਰਾਈਟ ਹੈ ਉਥੇ ਸਿਰਫ ਫਰਿਸਕਿੰਗ ਹੁੰਦੀ ਹੈ ਜਿਹੜੇ ਬਾਰਡਰ ਫੈਂਸਿੰਗ ਦੇ ਵਿੱਚ ਗੇਟ ਵੀ ਬਣੇ ਹੋਏ ਜਿਹੜੇ ਕ੍ਰਾਸ ਨੇ ਇਧਰਲੇ ਪਾਸੇ ਵਾਲਿਆਂ ਦੇ ਪਾਸੇ ਸੈਕੰਡ ਲਾਈਨ ਆਫ ਡਿਫੈਂਸ ਵੀ ਪੁਲਿਸ ਨੇ ਰੱਖੀ ਔਰ ਵੈਰੀਫਿਕੇਸ਼ਨ ਜਿਹੜੀ ਪੁਰਾਣੇ ਸਮਗਲੋਸ ਦੀ ਚਲਦੀ ਰਹਿੰਦੀ ਹੈ ਉਹ ਤਾਂ ਆਨਗoing ਪ੍ਰੋਸੈਸ ਹੈ ਜੀ ਆ ਸਰ ਇਹ ਅਕੜੇ ਇਹਨਾਂ ਨੇ ਮੰਗਵਾਏ ਪਹਿਲਾਂ ਵੀ ਮੰਗਵਾਏ ਸੀ ਹਾਂਜੀ ਇਹ ਗੁਰਜੀਤ ਸਿੰਘ ਦੀ ਪੁੱਛਗਿੱਛੇ ਗੱਲ ਆਈ ਹੈ ਕਿ ਮੈਂ ਪਹਿਲਾਂ ਵੀ ਕਨਸਾਈਨਮੈਂਟਸ ਜਿਹੜੀਆਂ ਹਥਿਆਰਾਂ ਦੀਆਂ ਤੇ ਹੀਰੋਇਨ ਦੀਆਂ ਤੇ ਕੁਝ ਹਵਾਲਾ ਡੀਲਿੰਗ ਵੀ ਉਹਨੇ ਕੀਤੀ ਹੈ ਜਿਹੜਾ ਤਰ੍ਹਾਂ ਹਵਾਲਾ ਦਾ ਵੀ ਦੱਸਦੇ ਹੋ ਕਿ ਕਿਸ ਦੇ ਤੋਂ ਚੱਲਦਾ ਲੱਗਾ ਪਤਾ ਕਿ ਕਿਤੋਂ ਰਿੰਕ ਉਹ ਅਜੇ ਪੁੱਛ ਕੇ ਚ ਕਰਦੇ ਆਂ ਜੀ ਇਹਦੀ ਡਿਟੇਲ ਚ ਉਹ ਵੀ ਸ਼ੇਅਰ ਕਰਾਂਗੇ ਸਾਰੀ ਗੱਲ ਨਹੀਂ ਕੈਸ਼ ਇਹ ਰਿਕਵਰ ਨਹੀਂ ਹੋਇਆ ਪਰ ਇਹਨੇ ਮੰਨਿਆ ਕਿ ਕੁਝ ਮਹੀਨੇ ਪਹਿਲਾਂ ਇਹਨੇ ਹਵਾਲਾ ਦਾ ਵੀ ਜਿਹੜਾ ਮਨੀ ਹੈ ਇਧਰ ਉਧਰ ਹੈਂਡਓਵਰ ਕੀਤਾ ਉਹਤੇ ਅਸੀਂ ਵਰਕ ਕਰ ਰਹੇ ਆਂ ਬੈਕਵਰਡਸ ਹਾਂਜੀ ਉਹ ਰੈਵਨਿਊ ਦੇ ਵਿੱਚ ਇਹ ਤਾਂ ਆਪਣਾ ਨਾਲ ਹੀ ਚੱਲ ਪੈਂਦਾ ਜੀ ਉੱਥੋਂ ਤਰਨ-ਤਰਨ ਤੋਂ ਲਵਾਂਗੇ ਐਂਡ ਜੇ ਕੋਈ ਉਹ ਜੀ ਪ੍ਰੋਪਰਟੀ ਆਉਂਦੀ ਹੈ ਜਿਹੜੀ ਉਸ ਐਂਡੀਪੀਐਸ ਦੀ ਪ੍ਰੋਵੀਜ਼ਨ ਦੀ ਕਾਉਂਟਰਵੈਂਸ਼ਨ ਚ ਆਉਂਦੀ ਹੈ ਤਾਂ ਡੈਫੀਨਿਟਲੀ ਐਸਐਚਓ ਛਟਾ ਵੱਲੋਂ ਅਸੀਂ ਕੇਸ ਮੂਵ ਕਰਾਂਗੇ ਕੰਪੀਟੈਂਟ ਅਥਾਰਟੀ ਨੂੰ ਦਿੱਲੀ ਜੀ ਪਰ ਸਾਰੀ ਟੀਮ ਨੇ ਇੰਨਾ ਕੰਮ ਕੀਤਾ ਇੰਨਾ ਜ਼ਿਲ੍ਹੇ ਦੇ ਟੀਮ ਦੇ ਸਦਸ ਨੇ ਇਨਾ ਮਾਰਿਆ ਸਾਡੀ ਲਿਖਤੀ ਅਤੇ ਜਾਗੀਰਨਾ ਨੂੰ ਵੀ ਪਛ ਮਿਲੇ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਨਹੀਂ ਬਹੁਤ ਅੱਛਾ ਜੀ ਦੇਖੋ ਹੁਣ ਤਾਂ ਗਵਰਨਮੈਂਟ ਵੱਲੋਂ ਜਿਹੜਾ ਐਨਡੀਪੀਐਸ ਦੇ ਕੇਸਾਂ ਦੀ ਰਿਕਵਰੀ ਪਹਿਲੀ ਮਾਰਚ ਤੋਂ ਨੋਟੀਫਿਕੇਸ਼ਨ ਵੀ ਹੋਣ ਵਾਲੀ ਹੈ ਕਿਸੇ ਟਾਈਮ ਵੀ ਉਹਦੇ ਚ ਕੈਸ਼ ਰਿਵਾਰਡ ਵੀ ਮਿਲੇਗਾ ਔਰ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਡੀਜੀ ਸਾਹਿਬ ਬਹੁਤ ਲਿਬਰਲ ਨੇ ਰਿਵਾਰਡਸ ਦੇ ਵਿੱਚ ਔਰ ਆਪਣੇ ਸਾਰੇ ਹੀ ਕਾਫੀ ਜ਼ਿਆਦਾ ਲੋਕ ਨੇ ਜਿਹੜੇ ਪਿੱਛੇ ਰਿਵਾਰਡ ਜਿੱਤ ਚੁੱਕੇ ਚਾਹ ਡੀਜੀਪਸ ਸਾਹਿਬ ਦੇ ਡਿਸਕਵਰੀ ਪ੍ਰੋਮੋਸ਼ਨਾਂ ਨੇ ਜਾਂ ਕੈਸ਼ ਰਿਵਾਰਡ ਨੇ ਇਹਨਾਂ ਨੂੰ ਸਭ ਨੂੰ ਮਿਲੇ ਹੈ ਆਲਰੇਡੀ ਸਰ ਇੱਕ ਕੀਤੇ ਤੁਹਾਨੂੰ ਜਿਹੜੇ ਖਾੜੋਂ ਦੇ ਨਾਲ ਦੇ ਨਾਲ ਇਹਦੀ ਆਪਰਾ ਬਦਲਦਾ ਜੀ ਉਹ ਹਰ ਤਸਕਾਂ ਦਾ ਕੋਈ ਬਕ ਪਿਆ ਜੀ ਜਿਸ ਤਰ੍ਹਾਂ ਉਹਨੇ ਪੁਆਇੰਟਸ ਚੇਂਜ ਕੀਤੇ ਨੇ ਆਪਣੇ ਜਾਂ ਹੜਾਂ ਦਾ ਜਾਂ ਇਹਦੀ ਆਰ ਲੈ ਕੇ ਕੰਮ ਵਧਾਤਾ ਹੋ ਗਿਆ ਆਪਣਾ ਜੀ ਦੇਖੋ ਆਪਣੇ ਕੋਲ ਤਾਂ ਜਿਹੜੀ ਇਨਫੋਰਮੇਸ਼ਨ ਹੈ ਤੁਹਾਡਾ ਨਾਲ ਸ਼ੇਅਰ ਕਰਦੇ ਰਹਿੰਦੇ ਆ ਦੋਨੇ ਜਿਹੜੇ ਮੋਡਿਊਲ ਨੇ ਇਹਨਾਂ ਚ ਆਪਾਂ ਨੂੰ ਗੱਲ ਸਾਹਮਣੇ ਆਈ ਹੈ ਕਿ ਫਲੱਡ ਦੇ باوجود ਵੀ ਏਡੀਆਂ ਵੱਡੀਆਂ ਰਿਕਵਰੀਆਂ ਹੋ ਰਹੀਆਂ ਥੈਟ ਮੀਨਸ ਦੇ ਆਰ ਏਬਲ ਟੂ ਇੱਕ ਤਰ੍ਹਾਂ ਕਿਤੇ ਲੁਕੋ ਕੇ ਕਾਮਯਾਬ ਹੋ ਰਹੇ ਪਰ ਪੁਲਿਸ ਜਿਹੜੀ ਹੈ ਇਹਨਾਂ ਨਾਲੋਂ ਜ਼ਿਆਦਾ ਸਤਾਰਕ ਮੈਂ ਸਮਝਾ ਔਰ ਸਾਡਾ ਇੰਟੈਲੀਜੈਂਸ ਸਪੇਸ ਟੂ ਆਪਰੇਸ਼ਨ ਜਿਹੜਾ ਕਾਮਯਾਬ ਰਿਹਾ